Hello everyone, welcome back to my channel. ਕਾਫੀ ਦਿਨ ਹੋ ਗਏ ਮੈਨੂੰ Sarab ਕਹਿ ਰਹੀ ਸਾਗ ਬਣਾ ਦਿਓ, ਤੇ ਸੱਚ ਪੁੱਛੋ ਸਾਗ ਖਾਣ ਨੂੰ ਮੇਰਾ ਵੀ ਬੜਾ ਦਿਲ ਸੀਗਾ। ਸਾਗ ਖਾਣਾ ਮੈਨੂੰ ਤੇ ਮੇਰੀ Sarab ਨੂੰ ਬਹੁਤ ਹੀ ਪਸੰਦ ਹੈ। ਇੰਨਾ ਕੁ ਪਸੰਦ ਹੈ ਕਿ ਸਾਨੂੰ ਤੁਸੀਂ ਚੌਥੇ ਦਿਨ ਹੀ ਸਾਗ ਦੇ ਦਿਓ, ਇੰਨਾ ਕੁ ਸਾਨੂੰ ਸਾਗ ਖਾਣਾ ਪਸੰਦ ਹੈ। ਤੇ ਇੱਥੇ ਮੈਂ ਨਾ ਕੱਲ੍ਹ ਸ਼ਾਮ ਨੂੰ ਸਾਗ ਲੈ ਕੇ ਨਾ ਛਾਂਟ ਕੇ ਧੋ ਕੇ ਰੱਖ ਦਿੱਤਾ ਸੀਗਾ ਤੇ ਮਾਰਨਿੰਗ 'ਚ ਹੀ ਸਾਗ ਨੂੰ ਕੱਟ ਲਿਆ ਸੀਗਾ। ਸਾਗ ਨੂੰ ਧੋਣ ਤੋਂ ਬਾਅਦ ਕੱਟਣਾ ਚਾਹੀਦਾ ਤੇ ਸਾਗ ਨੂੰ ਧੋ ਕੇ ਕੱਟ ਕੇ ਤੇ ਮੈਂ ਇਹਨੂੰ ਕੁੱਕਰ ਦੇ ਵਿੱਚ ਪਾ ਦਿੱਤਾ ਸੀਗਾ। ਤੇ ਮੈਂ ਸਾਗ ਦੇ ਵਿੱਚ ਲੈਂਦੀ ਹਾਂ ਸਰਸੋਂ, ਪਾਲਕ ਤੇ ਬਾਥੂ। ਕਈ ਲੋਕ ਤੇ ਸਾਗ ਦੇ ਵਿੱਚ ਮੇਥੀ ਵੀ ਪਾਉਂਦੇ ਆ, ਬਟ ਮੈਂ ਤਿੰਨ ਹੀ ਚੀਜ਼ਾਂ ਪਾਉਂਦੀ ਹਾਂ, ਸਰਸੋਂ, ਪਾਲਕ ਤੇ ਬਾਥੂ। ਸਾਗ ਨੂੰ ਮੈਂ ਕੁੱਕਰ 'ਚ ਪਾਤਾ ਸੀ, ਆਪਣੇ ਟੇਸਟ ਦੇ ਹਿਸਾਬ ਨਾਲ ਹੀ ਪਾ ਦਾਂਗੇ ਹਰੀ ਮਿਰਚ। ਹਰੀ ਮਿਰਚ ਮੈਂ ਇਸ ਤਰੀਕੇ ਨਾਲ ਰਫਲੀ ਕੱਟ ਕੇ ਪਾ ਲਿਆ ਸੀ। 5 ਤੋਂ 6 ਹਰੀ ਮਿਰਚ ਲਈ ਸੀਗੀ। ਅੱਧੀ ਕੌਲੀ ਮੈਂ ਲਈ ਲਸਣ ਦੀ, ਛਿੱਲਕ ਉਤਾਰ ਕੇ ਨਾ ਸਾਬੁਤ ਹੀ ਪਾ ਦਿਆਂਗੇ। ਤੇ ਅੱਧੀ ਕੌਲੀ ਲਈ ਹੈ ਬਾਰੀਕ ਕੱਟਿਆ ਹੋਇਆ ਅਦਰਕ। ਸਾਗ ਦੇ ਵਿੱਚ ਅਦਰਕ ਲਸਣ ਖੁੱਲ੍ਹਾ ਜਾਂਦਾ, ਜਿੰਨਾ ਤੁਸੀਂ ਅਦਰਕ ਲਸਣ ਪਾਓਗੇ ਉਨਾ ਵਧੀਆ ਸਾਡਾ ਸਾਗ ਬਣ ਕੇ ਤਿਆਰ ਹੁੰਦਾ। ਸਵਾਦ ਅਨੁਸਾਰ ਪਾ ਦਿਆਂਗੇ 3 ਚਮਚ ਨਮਕ ਦੇ ਤੇ ਨਾਲ ਹੀ ਪਾ ਦਾਂਗੇ ਅੱਧਾ ਗਲਾਸ ਪਾਣੀ ਦਾ। ਤੇ ਕੁੱਕਰ ਨੂੰ ਬੰਦ ਕਰਕੇ ਵਿਸਲ ਲਗਾ ਕੇ ਨਾ ਗੈਸ 'ਤੇ ਰੱਖ ਦੇਵਾਂਗੇ। ਹੁਣ ਇਹਦੀ 7-8 ਵਿਸਲ ਆਉਣੀ, ਇਹਨੂੰ ਕੁੱਕਰ ਨੂੰ ਗੈਸ 'ਤੇ ਰੱਖ ਦੇਵਾਂਗੇ। 7-8 ਵਿਸਲ 'ਚ ਸਾਡਾ ਸਾਗ ਬਹੁਤ ਹੀ ਵਧੀਆ ਤਰੀਕੇ ਨਾਲ ਗਲ ਕੇ ਤਿਆਰ ਹੋ ਜਾਂਦਾ। ਜਦੋਂ ਤੱਕ ਕੁੱਕਰ ਨੂੰ ਵਿਸਲ ਆਉਂਦੀ, ਆਪਾਂ ਬਾਕੀ ਦਾ ਕੰਮ ਕਰ ਲੈਂਦੇ ਹਾਂ। ਹੁਣ ਇੱਥੇ ਮੈਂ ਇੱਕ ਕੌਲੀ ਲਈ ਹੈ ਮੱਕੀ ਦਾ ਆਟਾ ਤੇ ਮੱਕੀ ਦੇ ਆਟੇ ਨੂੰ ਆਪਾਂ ਛਾਣ ਲਵਾਂਗੇ। ਤੁਸੀਂ ਮੱਕੀ ਦੇ ਆਟੇ ਦੀ ਜਗ੍ਹਾ 'ਤੇ ਬੇਸਨ ਵੀ ਲੈ ਸਕਦੇ ਹੋ। ਇਹ ਮੇਰਾ ਪਿਛਲੇ ਸਾਲ ਦਾ ਹੀ ਮੱਕੀ ਦਾ ਆਟਾ ਸੀਗਾ, ਮੈਂ ਉਹਨੂੰ ਛਾਣ ਲਿਆ ਸੀ ਇੱਕ ਕੌਲੀ ਨੂੰ, ਆਟੇ ਨੂੰ। ਇੱਥੇ ਕੁੱਕਰ ਨੂੰ ਵਿਸਲ ਆ ਗਈਆਂ ਸੀ 7-8 ਤੇ ਕੁੱਕਰ ਖੋਲ੍ਹ ਕੇ ਚੈੱਕ ਕਰ ਰਹੇ, ਤੁਸੀਂ ਦੇਖ ਸਕਦੇ ਹੋ ਸਾਗ ਬਹੁਤ ਹੀ ਵਧੀਆ ਤਰੀਕੇ ਨਾਲ ਸਾਡਾ ਗਲ ਗਿਆ ਸੀ। 7-8 ਵਿਸਲ ਵਿੱਚ ਆਰਾਮ ਨਾਲ ਸਾਗ ਗਲ ਜਾਂਦਾ। ਹੁਣ ਇਹਨੂੰ ਘੋਟ ਲਵਾਂਗੇ ਘੋਟਣੇ ਦੇ ਨਾਲ। ਤੁਸੀਂ ਚਾਹੋ ਤਾਂ ਮਿਕਸੀ ਪਾ ਕੇ ਗ੍ਰਾਈਂਡ ਵੀ ਕਰ ਸਕਦੇ ਹੋ, ਬਟ ਮੈਨੂੰ ਸਾਗ ਖਾਣਾ ਤਾਂ ਬਹੁਤ ਪਸੰਦ ਹੈ, ਪਰ ਸਾਗ ਵੀ ਅਗਰ ਜੇ ਘੋਟਣੇ ਨਾਲ ਘੋਟਿਆ ਹੋਵੇ ਫਿਰ। ਮੈਨੂੰ ਮਿਕਸੀ ਵਾਲਾ ਸਾਗ ਬਿਲਕੁਲ ਵੀ ਪਸੰਦ ਨਹੀਂ। ਮੇਰੇ ਘਰ 'ਚ ਕੋਈ ਵੀ ਨਹੀਂ ਪਸੰਦ ਕਰਦਾ ਮਿਕਸੀ ਵਾਲਾ ਸਾਗ, ਨਾ ਹੀ ਮੈਂ ਬਣਾਉਂਦੀ ਵੀ ਨਹੀਂ ਹਾਂ। ਮੈਂ ਜਦੋਂ ਵੀ ਸਾਗ ਨੂੰ ਬਣਾਉਂਦੀ ਹਾਂ, ਘੋਟਣੇ ਨਾਲ ਘੋਟ ਕੇ ਹੀ ਬਣਾਉਂਦੀ ਹਾਂ। ਟਾਈਮ ਜ਼ਰੂਰ ਲੱਗ ਜਾਂਦਾ, ਬਟ ਸਾਗ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦਾ। ਹੁਣ ਇੱਥੇ ਅਸੀਂ ਪਾ ਤਾ ਸੀ ਮੱਕੀ ਦਾ ਆਟਾ ਜੋ ਅਸੀਂ ਛਾਣ ਕੇ ਰੱਖਿਆ ਸੀਗਾ। ਹੁਣ ਅਸੀਂ ਇਹਨੂੰ ਲਗਾਤਾਰ ਨਾ 15 ਤੋਂ 20 ਮਿੰਟ ਤੱਕ ਇਹਨੂੰ ਇਸੇ ਤਰੀਕੇ ਨਾਲ ਅਸੀਂ ਸਾਗ ਨੂੰ ਘੋਟਾਂਗੇ। 15 ਤੋਂ 20 ਮਿੰਟ ਆਰਾਮ ਨਾਲ ਲੱਗ ਜਾਂਦੇ ਨੇ। ਸਾਗ ਨੂੰ ਇਸ ਤਰੀਕੇ ਨਾਲ ਬਣਾਉਣ ਨਾਲ ਟਾਈਮ ਜ਼ਰੂਰ ਲੱਗ ਜਾਂਦਾ, ਬਟ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦਾ। ਪਹਿਲੇ ਪਹਿਲੇ ਲੋਕ ਕੀ ਕਰਦੇ ਸੀਗੇ, ਚੁੱਲ੍ਹੇ 'ਤੇ ਸਾਗ ਨੂੰ ਬਣਾਉਂਦੇ ਸੀ ਕਿ ਨਾਲ ਨਾਲ ਸਾਗ ਨੂੰ ਘੋਟੀ ਜਾਂਦੇ ਸੀਗੇ। ਅੱਜ ਕੱਲ੍ਹ ਤਾਂ ਫਟਾਫਟ ਕੁੱਕਰ 'ਚ ਪਾਇਆ ਸਾਗ, ਵਿਸਲ ਮਰਵਾਈ ਅਤੇ ਗ੍ਰਾਈਂਡ ਕਰਨ ਲਈ ਫਟਾਫਟ ਮਿਕਸੀ 'ਚ ਗ੍ਰਾਈਂਡ ਕਰ ਲਿਆ, ਚਲੋ ਸਾਗ ਬਣ ਕੇ ਤਿਆਰ ਹੈ। ਬਟ ਚਲੋ ਅਸੀਂ ਚੁੱਲ੍ਹੇ 'ਤੇ ਤਾਂ ਨਹੀਂ ਬਣਾ ਸਕਦੇ, ਪਰ ਅਸੀਂ ਘੋਟ ਤਾਂ ਸਕਦੇ ਨਾ ਘੋਟਣੇ ਨਾਲ। ਟਾਈਮ ਜ਼ਰੂਰ ਲੱਗ ਜਾਂਦਾ, ਬਟ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦਾ ਸਾਗ।
ਹੁਣ ਅਸੀਂ 20 ਕੁ ਮਿੰਟ ਦਾ, 15 ਤੋਂ 20 ਮਿੰਟ ਮੈਂ ਚੰਗੀ ਤਰ੍ਹਾਂ ਸਾਗ ਨੂੰ ਘੋਟ ਲਿਆ ਸੀਗਾ। ਹੁਣ ਇਹਨੂੰ ਰੱਖਤਾ ਸੀ ਗੈਸ 'ਤੇ, ਗੈਸ ਨੂੰ ਵੀ ਓਕੇ ਕਰ ਦਿੱਤਾ ਸੀ, ਔਨ ਕਰ ਦਿੱਤਾ ਸੀਗਾ। ਤੇ ਹੁਣ ਅਸੀਂ ਫਿਰ 5 ਤੋਂ 7 ਮਿੰਟ ਨਾ ਇਸ ਤਰੀਕੇ ਨਾਲ ਗੈਸ 'ਤੇ ਵੀ ਸਾਗ ਨੂੰ ਘੋਟਾਂਗੇ, ਕਿਉਂਕਿ ਇਹ 'ਚ ਪਾਇਆ ਸੀ ਮੱਕੀ ਦਾ ਆਟਾ ਤੇ ਮੱਕੀ ਦੇ ਆਟੇ ਨੂੰ ਪਕਾਉਣਾ ਵੀ ਬਹੁਤ ਹੀ ਜ਼ਰੂਰੀ ਹੈ। 5 ਤੋਂ 7 ਮਿੰਟ ਇਸ ਤਰੀਕੇ ਨਾਲ ਹੀ ਵੀ ਇਹਨੂੰ ਘੋਟਾਂਗੇ ਗੈਸ 'ਤੇ। ਤੇ ਸਾਗ ਨਾ ਕਾਫੀ ਹਾਰਡ ਲੱਗ ਰਿਹਾ ਸੀ ਤੇ ਮੈਂ 'ਚ ਅੱਧਾ ਗਲਾਸ ਪਾਣੀ ਪਾ ਦਿੱਤਾ ਸੀ। ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀ ਵੀਡੀਓ 'ਚ। ਤੇ ਅੱਧਾ ਗਲਾਸ ਹੀ ਪਾਣੀ ਪਾ ਦਿੱਤਾ ਸੀਗਾ। ਸਾਗ ਕਿਹਦਾ ਕਿਹਦਾ ਫੇਵਰੇਟ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰਾ ਤੇ ਮੇਰੀ Sarab ਦਾ ਤੇ ਬਹੁਤ ਹੀ ਫੇਵਰੇਟ ਹੈ। ਇੱਥੇ ਸਾਗ ਵੀ ਸੀ ਘੋਟ ਲਿਆ ਸੀ, ਤੁਸੀਂ ਦੇਖ ਸਕਦੇ ਹੋ। ਤੇ ਕਈ ਲੋਕੀ ਕੀ ਕਰਦੇ ਨੇ ਕਿ ਮੱਕੀ ਦੇ ਆਟੇ ਦੇ ਵਿੱਚ ਥੋੜ੍ਹਾ ਪਾਣੀ ਪਾ ਕੇ ਘੋਲ ਬਣਾ ਕੇ ਨਾ, ਜਦੋਂ ਸਾਗ ਨੂੰ ਉਬਾਲਦੇ ਨੇ, ਉਸੇ ਟਾਈਮ ਉਹਦੇ ਵਿੱਚ ਪਾ ਦਿੰਦੇ ਨੇ, ਬਟ ਉਹ ਇੰਨਾ ਵਧੀਆ ਸਵਾਦ ਨਹੀਂ ਆਉਂਦਾ ਜਿੰਨਾ ਇਸ ਤਰੀਕੇ ਨਾਲ ਸਵਾਦ ਆਉਂਦਾ। ਤੁਸੀਂ ਦੇਖ ਸਕਦੇ ਹੋ, ਸਾਡਾ ਸਾਗ ਵਧੀਆ ਬਣ ਗਿਆ ਸੀਗਾ ਤੇ ਕੋਈ ਕਹਿ ਨਹੀਂ ਸਕਦਾ ਕਿ ਅਸੀਂ ਇਹਨੂੰ ਘੋਟਿਆ ਇੰਨਾ ਕਿ ਜੇ ਵਧੀਆ ਘੋਟਿਆ ਗਿਆ ਸੀ ਸਾਗ। ਟਾਈਮ ਲੱਗ ਜਾਂਦਾ। ਤੇ ਹੁਣ ਸਾਗ ਸਾਡਾ ਬਣ ਗਿਆ ਸੀ, ਤੜਕਾ ਲਗਾ ਲੈਂਦੇ ਹਾਂ। ਤੇ ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਲਏ ਸੀਗੇ ਪਿਆਜ਼ ਤੇ ਦੋ ਹਰੀ ਮਿਰਚ ਨੂੰ ਬਾਰੀਕ ਕੱਟ ਲਿਆ ਸੀਗਾ ਤੇ ਪਿਆਜ਼ ਨੂੰ ਅਸੀਂ ਬਾਰੀਕ ਕੱਟ ਲਵਾਂਗੇ ਇੱਥੇ। ਤੇ ਇਹ ਨਾਲ ਹੀ ਮੈਂ ਥੋੜ੍ਹਾ ਜਿਹਾ ਲਿਆ ਸੀ ਅਦਰਕ ਲਸਣ ਨੂੰ ਬਾਰੀਕ ਕੱਟਿਆ ਹੋਇਆ। ਹੁਣ ਨਾਲ ਮੈਂ ਲਏ ਸੀ ਪੰਜ ਤੋਂ ਛੇ ਲਏ ਸੀਗੇ ਟਮਾਟਰ। ਟਮਾਟਰ ਨੂੰ ਹੀ ਮਿਕਸੀ 'ਚ ਪਾ ਕੇ ਨਾ ਮਿਕਸ ਗ੍ਰਾਈਂਡ ਕਰਾਂਗੇ। ਮੈਂ ਟਮਾਟਰ ਨੂੰ ਪੀਸ ਕੇ ਹੀ ਪਾਵਾਂਗੀ। ਤੇ ਟਮਾਟਰ ਨੂੰ ਇੱਥੇ ਮੈਂ ਪੀਸ ਲਿਆ ਸੀਗਾ, ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਤੜਕਾ ਲਗਾ ਲੈਂਦੇ ਹਾਂ। ਕੜਾਹੀ ਨੂੰ ਰੱਖਤਾ ਸੀ ਗੈਸ 'ਤੇ, 2 ਚਮਚ ਪਾ ਦਾਂਗੇ ਤੇਲ ਦਾ, ਨਾਲ ਹੀ 1 ਚਮਚ ਪਾ ਦਾਂਗੇ ਦੇਸੀ ਘਿਓ। ਤੇਲ ਗਰਮ ਹੋਣ 'ਤੇ 'ਚ ਪਾ ਦਿਆਂਗੇ ਚੁਟਕੀ ਹਿੰਗ ਤੇ ਨਾਲ ਹੀ 'ਚ ਪਾ ਦਾਂਗੇ 1 ਤੋਂ 1.5 ਚਮਚ ਬਾਰੀਕ ਕੱਟਿਆ ਅਦਰਕ ਲਸਣ। ਇਹਨੂੰ ਪਹਿਲੇ ਭੁੰਨ ਲਵਾਂਗੇ। ਹੁਣ ਇਹ 'ਚ ਪਾ ਦਾਂਗੇ ਹਰੀ ਮਿਰਚ ਤੇ ਬਾਰੀਕ ਕੱਟਿਆ ਪਿਆਜ਼। ਪਿਆਜ਼ ਨੂੰ ਹੀ 1.5 ਤੋਂ 2 ਮਿੰਟ ਤੱਕ ਭੁੰਨਾਂਗੇ ਤਾਂ ਕਿ ਇਹਦਾ ਕੱਚਾਪਨ ਨਿਕਲ ਜਾਏ, ਗੋਲਡਨ ਬਰਾਊਨ ਕਲਰ ਹੋ ਜਾਏਗਾ ਪਿਆਜ਼ ਦਾ। ਪਿਆਜ਼ ਵੀ ਭੁੰਨ ਗਿਆ ਸੀਗਾ। ਹੁਣ ਇਹ 'ਚ ਹੀ ਟਮਾਟਰ ਜੋ ਪਿਊਰੀ ਬਣਾ ਕੇ ਰੱਖੀ ਸੀ ਨਾ, ਉਹਨੂੰ ਪਿਆਜ਼ ਦੇ ਵਿੱਚ ਪਾ ਦਿਆਂਗੇ ਪਿਊਰੀ ਨੂੰ। ਤੇ ਸਾਗ ਦੇ ਵਿੱਚ ਨਾ ਥੋੜ੍ਹੇ ਖੱਟੇ ਵਾਲੇ ਟਮਾਟਰ ਪਾਏ ਜਾਂਦੇ ਨੇ, ਕਿਉਂਕਿ ਸਾਗ ਨਾ ਹਲਕਾ ਜਿਹਾ ਖੱਟਾ ਖੱਟਾ ਸਵਾਦ ਲੱਗਦਾ। ਤੇ ਇੱਥੇ ਮੈਂ ਟਮਾਟਰ ਦੀ ਪਿਊਰੀ ਪਾ ਦਿੱਤੀ ਸੀ। ਉਹਨੂੰ ਪਹਿਲੇ ਤਾਂ ਅਸੀਂ ਚੰਗੀ ਤਰ੍ਹਾਂ ਨਾ ਪਿਆਜ਼ ਦੇ ਨਾਲ ਮਿਕਸ ਕਰਾਂਗੇ। ਹੁਣ ਇੱਥੇ ਟਮਾਟਰ ਭੁੰਨਣੇ ਬਹੁਤ ਹੀ ਜ਼ਰੂਰੀ ਹੈ। ਇੱਥੇ ਟਮਾਟਰ ਪਿਆਜ਼ ਨੂੰ ਹੀ ਉਦੋਂ ਤੱਕ ਭੁੰਨਣਾ 2 ਕੁ ਮਿੰਟ ਤੱਕ, ਜਦੋਂ ਤੱਕ ਕਿ ਟਮਾਟਰ ਦੇ ਵਿੱਚ ਜੋ ਹੀ ਤੇਲ ਨਾ ਉਹ ਸੈਪਰੇਟ ਹੋ ਜੇ। ਹੁਣ ਅਸੀਂ ਇਹਨੂੰ ਕਵਰ ਕਰਕੇ ਰੱਖ ਦਾਂਗੇ 5 ਮਿੰਟ ਲਈ। 5 ਮਿੰਟ ਹੋ ਗਏ ਸੀ, ਚੈੱਕ ਕਰ ਲੈਂਦੇ ਹਾਂ।
ਮਸਾਲਾ ਬਹੁਤ ਹੀ ਵਧੀਆ ਤਰੀਕੇ ਨਾਲ ਭੁੰਨ ਗਿਆ ਸੀ, ਤੁਸੀਂ ਦੇਖ ਸਕਦੇ ਹੋ। ਟਮਾਟਰ ਵੀ ਮਿਕਸ ਹੋ ਗਏ ਸੀ ਪਿਆਜ਼ ਦੇ ਨਾਲ ਤੇ ਤੇਲ ਵੀ ਸੈਪਰੇਟ ਹੋ ਗਿਆ ਸੀਗਾ। ਬਸ ਇਹੀ ਇੰਨਾ ਕੁ ਭੁੰਨਣਾ ਸੀਗਾ। ਹੁਣ ਇਹਦੇ ਵਿੱਚ ਅਸੀਂ ਪਾ ਦਾਂਗੇ ਸਾਗ, ਤੇ ਮੈਂ ਸਾਗ ਓਨਾ ਹੀ ਇਹ 'ਚ ਪਾਵਾਂਗੀ ਜਿੰਨਾ ਕੁ ਅਸੀਂ ਖਾਣਾ, ਬਾਕੀ ਦਾ ਮੈਂ ਫਰਿੱਜ ਦੇ ਵਿੱਚ ਰੱਖ ਦੇਵਾਂਗੀ। ਸਾਗ ਨੂੰ ਜਦੋਂ ਜਿਸ ਟਾਈਮ ਅਸੀਂ ਖਾਣਾ ਨਾ, ਮੈਂ ਉਸੇ ਟਾਈਮ ਸਾਗ ਨੂੰ ਤੜਕਾ ਲਗਾਉਂਦੀ ਹਾਂ ਪਿਆਜ਼ ਟਮਾਟਰ ਦਾ। ਤੇ ਜਿੰਨਾ ਸਾਗ ਮੈਨੂੰ ਚਾਹੀਦਾ, ਮੈਂ ਓਨਾ ਤੜਕੇ 'ਚ ਪਾ ਦਿੱਤਾ ਸੀ। ਹੁਣ ਪਹਿਲੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਸਾਗ ਕਿਹਦਾ ਕਿਹਦਾ ਫੇਵਰੇਟ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰਾ ਤੇ ਮੇਰੀ Sarab ਦਾ ਬਹੁਤ ਹੀ ਫੇਵਰੇਟ ਹੈ ਸਾਗ। ਸਰਦੀਆਂ ਆਉਂਦੇ ਸਾਨੂੰ ਸਾਗ ਦੀ ਉਡੀਕ ਹੋ ਜਾਂਦੀ ਹੈ ਕਿ ਸਾਗ ਬਣਾਵਾਂਗੇ, ਸਾਗ ਆਏਗਾ, ਸਾਗ ਬਣੇਗਾ। ਅੱਧੀ ਚਮਚ ਪਾ ਦਾਂਗੇ ਗਰਮ ਮਸਾਲਾ। ਇਹਨੂੰ ਚੰਗੀ ਤਰ੍ਹਾਂ ਹੀ ਮਿਕਸ ਕਰਾਂਗੇ। ਕਿਹਦਾ ਕਿਹਦਾ ਸਾਗ ਫੇਵਰੇਟ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰਾ ਸਾਗ ਇੱਥੇ ਬਣ ਕੇ ਤਿਆਰ ਹੈ। ਇਹਨੂੰ ਮੱਕੀ ਦੀ ਰੋਟੀ ਨਾਲ ਖਾਓ, ਸਿੰਪਲ ਫੁਲਕੇ ਨਾਲ ਖਾਓ, ਬਹੁਤ ਹੀ ਸਵਾਦ ਲੱਗਦਾ। ਲੋਕੀ ਜ਼ਿਆਦਾ ਮੱਕੀ ਦੀ ਰੋਟੀ ਨਾਲ ਖਾਣਾ ਪਸੰਦ ਕਰਦੇ ਨੇ। ਮੱਕੀ ਦੀ ਰੋਟੀ ਵੀ ਕਈ ਤਰੀਕੇ ਦੀ ਬਣ ਕੇ ਤਿਆਰ ਹੋ ਜਾਂਦੀ ਹੈ। ਸਾਗ ਬਣ ਗਿਆ ਸੀ ਕਿ ਛੋਟਾ ਤੜਕਾ ਲਗਾ ਲੈਂਦੇ ਹਾਂ। ਫਰਾਈ ਪੈਨ ਦੇਸੀ ਘਿਓ ਪਾਇਆ 1 ਚਮਚ। ਘਿਓ ਗਰਮ ਹੋਣ 'ਤੇ ਪਾਤਾ ਹੀ ਚੁਟਕੀ ਹਿੰਗ, 2 ਲਾਲ ਮਿਰਚ ਸਾਬੁਤ ਵਾਲੀ, ਅੱਧੀ ਚਮਚ ਕਸ਼ਮੀਰੀ ਲਾਲ ਮਿਰਚ। ਗੈਸ ਬੰਦ ਕਰ ਦਿੱਤਾ ਸੀ ਫਲੇਮ ਉਹਦਾ। ਹੁਣ ਤੜਕੇ ਨੂੰ ਪਾ ਦਾਂਗੇ ਸਾਗ ਦੇ ਉੱਪਰ। ਇੱਥੇ ਸਾਗ 'ਤੇ ਹੀ ਤੜਕਾ ਲਗਾ ਦਿੱਤਾ ਸੀਗਾ। ਹੁਣ ਸਾਗ ਨੂੰ ਚੰਗੀ ਤਰ੍ਹਾਂ ਹੀ ਮਿਕਸ ਕਰ ਲਵਾਂਗੇ। ਕੌਣ ਕੌਣ ਸਾਗ ਨੂੰ ਘੋਟ ਕੇ ਇਸ ਤਰੀਕੇ ਨਾਲ ਘੋਟਣੇ ਨਾਲ ਘੋਟ ਕੇ ਖਾਂਦਾ ਪਸੰਦ ਕਰਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੈਨੂੰ ਤਾਂ ਇਸੇ ਤਰੀਕੇ ਦਾ ਸਾਗ ਖਾਣਾ ਪਸੰਦ ਹੈ, ਘੋਟਣੇ ਨਾਲ। ਨਾਲ ਗਰਮ ਗਰਮ ਸਾਗ ਹੋਵੇ, ਉੱਪਰ ਪਾਇਆ ਮੱਖਣ ਜਾਂ ਦੇਸੀ ਘਿਓ, ਤੇ ਮਜ਼ਾ ਆ ਜਾਂਦਾ। ਆਪਣੀ ਮਨਪਸੰਦ ਕਿਸੇ ਚੀਜ਼ ਨਾਲ ਖਾਓ, ਮੱਕੀ ਰੋਟੀ ਨਾਲ ਖਾਓ, ਚਾਹੇ ਸਿੰਪਲ ਫੁਲਕੇ ਨਾਲ ਖਾਓ। ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਰ ਮਿਲਦੀ ਇੱਕ ਨਵੀਂ ਵੀਡੀਓ ਨਾਲ, ਇਜਾਜ਼ਤ ਦਿਓ।